अजय गांधी है, मैं चंडीगढ़ से हूँ। पिछले पच्चीस वर्ष से इस न्यूरोथेरेपी की प्रैक्टिस कर रहा हूँ। आज यहाँ धूरी में अग्रवाल समाज सभा की ओर से ये जो कैंप लगाया गया, फ्री कैंप है, ये एक दिन का कैंप है। यहाँ ऑलरेडी क्लिनिक चलता है, लोगों को अवेयरनेस के लिए आज ये कैंप लगाया है।
ਸਰ, ਜਿਵੇਂ ਐਲੋਪੈਥਿਕ, ਆਯੁਰਵੈਦਿਕ ਕੈਂਪ ਇਹ ਧੂਰੀ ਵਿੱਚ ਪਹਿਲੀ ਵਾਰ ਲੱਗਿਆ, ਨਿਊਰੋਪੈਥੀ 'ਚ ਕੀ ਇਲਾਜ ਸਾਰੀ ਗ- ਬਿਮਾਰੀਆਂ ਸੰਭਵ ਹੈ ਜੀ ਸਰ?
ਨਿਊਰੋਥੈਰੇਪੀ 'ਚ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ, ਬਿਨਾਂ ਦਵਾਈ ਦੇ ਹੈ। ਕੋਈ ਦਵਾਈ ਨਹੀਂ ਦਿੰਦੇ, ਕੋਈ ਅਸੀਂ ਸਮਾਨ ਵੰਡਦੇ ਨਹੀਂ ਹੈ, ਕੋਈ ਵੇਚਣ ਨਹੀਂ ਆਏ। ਕੁਝ ਟ੍ਰੀਟਮੈਂਟ ਸਿਖਾਣੇ ਆ ਮਰੀਜ਼ ਨੂੰ ਕਿ ਆਪਣੇ ਆਪ ਸਿੱਖ ਲਓ, ਆਪਣੇ ਆਪ ਕਰੋ, ਆਪ ਪੁਆਇੰਟ ਹੈ।
ਸਰ, ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਇਸ ਨਿਊਰੋਪੈਥੀ ਲਈ?
ਅ, ਮੈਂ ਨਿਵੇਦਨ ਕਰਾਂਗਾ, ਜਿਹੜੇ ਪਲੱਸ ਟੂ ਪਾਸ ਬੱਚੇ ਜਿਨ੍ਹਾਂ ਦੇ ਘਰ 'ਚ ਹੈ, ਜਿਨ੍ਹਾਂ ਨੂੰ ਲੱਗਦਾ ਰੋਜ਼ਗਾਰ ਦਾ ਸਾਧਨ, ਹੈਲਥ ਦੇ ਦੇ ਖੇਤਰ 'ਚ ਜੇ ਆਪਣੀ ਰੋਜ਼ਗਾਰ ਬਣਾਉਣਾ ਚਾਹੁੰਦੇ ਆ, ਉਹ ਇਹ ਕੋਰਸ ਕਰਕੇ ਬੱਚੇ ਪਲੱਸ ਟੂ ਤੋਂ ਬਾਅਦ ਯੂਨੀਵਰਸਿਟੀ ਦਾ ਇੱਕ ਸਾਲ ਦਾ ਕੋਰਸ ਹੈ, ਕੋਰਸ ਕਰਕੇ ਆਪਣਾ ਕਲੀਨਿਕ ਚਲਾ ਸਕਦੇ, ਅੱਛਾ ਰੋਜ਼ਗਾਰ ਦਾ ਸਾਧਨ ਹੈ। ਔਰ ਜਿਹੜੇ ਲੋਕ ਬਿਮਾਰ ਹੈ, ਉਹ ਬਿਨਾਂ ਦਵਾਈ ਦੇ ਠੀਕ ਹੋਣਾ ਚਾਹੁੰਦੇ ਹੈ, ਤਾਂ ਨਿਊਰੋਥੈਰੇਪੀ ਕਰਵਾਉਣਾ ਸ਼ੁਰੂ ਕਰਨ।
ਲਾਲ ਬਾਂਸਲ, ਅਗਰਵਾਲ ਸਮਾਜ
ਸਰ, ਕੀ ਕਹੋਗੇ ਜਿਹੜਾ ਅੱਜ ਕੈਂਪ ਲਗਾਇਆ ਗਿਆ ਤੇ ਭਵਿੱਖ ਵਿੱਚ ਕੀ ਅਗਰਵਾਲ ਸਭਾ ਦੇ ਕੀ ਕਾਰਮ ਅਹ, ਕਾਰਜਕ੍ਰਮ ਹੈਗੇ ਨੇ ਜੀ ਅੱਗੇ?
ਅਗਰਵਾਲ ਸਮਾਜ ਸਭਾ ਕਾਫੀ ਲੰਬੇ ਸਮੇਂ ਤੋਂ ਲੋਕ ਭਲਾਈ ਕੰਮ ਕਰ ਰਹੀ ਹੈ, ਜਿੱਦਾਂ ਮੈਡੀਕਲ ਕੈਂਪ ਲਾਉਣਾ, ਖੂਨਦਾਨ ਕੈਂਪ ਲਾਉਣਾ ਤੇ ਹੋਰ ਵੀ ਜਾਗਰੂਕਤਾ ਲਈ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਸਾਡਾ ਪਿੱਛੇ ਏਜੰਡਾ ਰਿਹਾ ਵੀ ਭੋਗਾਂ ਦੇ ਉੱਤੇ ਲੋਕ ਬੇਤੁਕਾ ਖਰਚਾ ਕਰ ਰਹੇ ਨੇ ਬੇਲੋੜੀ ਦੇ, ਜਿਵੇਂ ਕੋਈ ਪਿੰਨਾਂ ਦੀ ਰਸਮਾਂ ਜਾਂ ਹੋਰ ਆ, ਉਹਦੇ ਵਿੱਚ ਵੀ ਸਾਡਾ ਅੱਗਰਵਾਲ ਸਮਾਜ ਸਭਾ ਅੱਗੇ ਹੋ ਕੇ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਵੀ ਇਹ ਜਿਹੜੀਆਂ ਬੇਲੋੜੀ ਦੀਆਂ ਚੀਜ਼ਾਂ ਨੇ, ਇਹਨਾਂ ਨੂੰ ਖਤਮ ਕਰਿਆ ਜਾਵੇ ਔਰ ਵੱਧ ਤੋਂ ਵੱਧ ਆਪਾਂ ਲੋਕਾਂ ਨਾਲ ਜੁੜ ਕੇ ਲੋਕ ਭਲਾਈ ਦੇ ਕੰਮ ਕੀਤੇ ਜਾਣ।
ਭਵਿੱਖ ਵਿੱਚ
ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਦੱਸਿਆ ਵੀ ਮੈਡੀਕਲ ਕੈਂਪ ਤਾਂ ਲਾਉਂਦੇ ਜਾਂਦੇ ਹਾਂ, ਹੁਣ ਸਾਡੀ ਮਹਾਰਾਜਾ ਅਗਰਸੈਨ ਜਯੰਤੀ ਆ ਰਹੀ ਆ, ਉਹਦੇ ਵਿੱਚ ਵੀ ਅਸੀਂ ਬਹੁਤ ਵੱਡੇ ਪੱਧਰ ਤੇ ਖੂਨਦਾਨ ਕੈਂਪ ਲਾਉਣ ਜਾ ਰਹੇ ਹਾਂ, ਜੋ ਕਿ ਅੱਜ ਖੂਨ ਦੀ ਬਹੁਤ ਕਮੀ ਹੈ ਸਾਡੇ ਦੇਸ਼ ਦੇ ਵਿੱਚ, ਤਾਂ ਕਿ ਕਿੰਨੇ ਐਕਸੀਡੈਂਟ ਹੁੰਦੇ ਨੇ, ਕਿੰਨੀਆਂ ਬਿਮਾਰੀਆਂ ਨਾਲ ਖੂਨ ਦੇ ਨਾਲ ਮੌਤਾਂ ਹੁੰਦੀਆਂ ਨੇ। ਸੋ ਅਸੀਂ ਆਪਦਾ ਅੱਗਰਵਾਲ ਸਮਾਜ ਸਭਾ ਵੱਲੋਂ ਵੀ ਇਹਦਾ ਜੋ ਬਣਦਾ ਯੋਗਦਾਨ ਜ਼ਰੂਰ ਪਾਵਾਂਗੇ।
ਮੇਰਾ ਨਾਮ ਨਰੇਸ਼ ਸਿੰਘ ਹੈ ਜੀ। ਮਹਾਰਾਜਾ ਅਗਰਸੈਨ ਕੀ, ਮਹਾਰਾਜਾ ਅਗਰਸੈਨ ਕੀ ਜੈ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਅੱਗਰਵਾਲ ਸਮਾਜ ਸਭਾ ਵੱਲੋਂ ਇਹ ਅੱਜ ਇਹ ਜਿਹੜਾ ਨਿਊਰੋਪੈਥੀ ਦਾ ਜੋ ਕੈਂਪ ਲਾਇਆ ਜਾ ਰਿਹਾ ਹੈ, ਧੂਰੀ ਵਿੱਚ ਪਹਿਲੀ ਵਾਰ ਲਾਇਆ ਜਾ ਰਿਹਾ ਹੈ। ਅੱਗਰਵਾਲ ਸਮਾਜ ਸਭਾ ਇਹ ਪਹਿਲਾਂ ਤੋਂ ਹੀ ਸੇਵਾ ਦਾ ਕੰਮ ਕਰ ਰਹੀ ਹੈ ਸਮਾਜ ਵਾਸਤੇ। ਜਿਸ ਤਰ੍ਹਾਂ ਪਹਿਲਾਂ ਮੈਡੀਕਲ ਕੈਂਪ ਲਾਉਂਦੇ ਰਹੇਂਗੇ, ਬਲੱਡ ਕੈਂਪ ਲਾਉਂਦੇ ਰਹੇਂਗੇ ਔਰ ਹੋਰ ਬਹੁਤ ਸਮਾਜ ਸੇਵਾ ਜਿਹੜੀ ਹੈ, ਅੱਗਰਵਾਲ ਸਮਾਜ ਸੇਵਾ ਬਹੁਤ ਲੰਬੇ ਸਮੇਂ ਤੋਂ ਜੋ ਸਾਡੇ ਪ੍ਰਧਾਨ ਨੇ ਮਦਨ ਲਾਲ ਬਾਂਸਲ ਜੀ ਔਰ ਸਾਡੇ ਚੇਅਰਮੈਨ ਸਾਹਿਬ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਗਰਵਾਲ ਸਮਾਜ ਸਭਾ ਬਹੁਤ ਵਧੀਆ ਕੰਮ ਕਰਦੀ ਹੈ। ਔਰ ਸਮਾਜ ਨੂੰ ਅਸੀਂ ਜੋੜਨ ਵਾਸਤੇ ਨਾਲ ਅਪੀਲ ਕਰਦੇ ਹਾਂ ਵੀ ਅੱਗਰਵਾਲ ਸਮਾਜ ਦੇ ਨਾਲ ਵੱਧ ਤੋਂ ਵੱਧ ਜੁੜੋ, ਤਾਂ ਕਿ ਅੱਗਰਵਾਲਾਂ ਦਾ ਆਪਾਂ ਵੱਧ ਤੋਂ ਵੱਧ ਜੋ ਹੈਗਾ ਉਹ ਯੋਗਦਾਨ ਜਿਹੜਾ ਹੈਗਾ ਉਹ ਸਾਰੇ ਸਮਾਜ ਦੇ ਵਿੱਚ ਪੈ ਸਕੇ। ਸੋ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਇਹ ਧੂਰੀ 'ਚ ਪਹਿਲੀ ਵਾਰ ਨਿਊਰੋਪੈਥੀ ਦਾ ਜੋ ਕੈਂਪ ਲੱਗ ਰਿਹਾ ਹੈਗਾ। ਸੋ ਸਾਰੇ ਇਸ ਚੀਜ਼ ਦੇ ਬਹੁਤ ਵਧਾਈ ਦੇ ਪਾਤਰ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਮਹਾਰਾਜਾ ਅਗਰਸੈਨ ਕੀ ਜੈ, ਕੁਲ ਦੇਵੀ ਮਾਤਾ ਲక్ష్ਮੀ ਕੀ ਜੈ।
ਤੁਹਾਨੂੰ ਅੱਜ ਕੈਂਪ ਲਗਾਇਆ ਗਿਆ, ਕੀ ਕਹੋਗੇ ਉਹਦੇ ਲਈ?
ਇਹ ਜੀ ਸਮਾਜ ਭਲਾਈ ਦੇ ਕੰਮ ਨੇ। ਅਗਰਵਾਲ ਸਭਾ ਬੜੀ ਜਦ ਬਣੀ ਹੈ, ਹਰ ਸਾਲ ਕਿ ਹਰ ਕੁਛ ਨਾ ਕਦੇ ਖੂਨਦਾਨ ਕੈਂਪ, ਕਦੇ ਕੋਵਿਡ ਦਾ ਕੈਂਪ, ਹਰ ਤਰ੍ਹਾਂ ਦੇ ਤੇ ਕਿਹੜਾ ਮੈਡੀਕਲ ਕੈਂਪ ਲਾਇਆ ਸੀ। ਉਸ ਤੋਂ ਬਾਅਦ ਅੱਜ ਨਿਊਰੋਪੈਥੀ ਦਾ ਲਾਇਆ ਹੈਗਾ, ਤਾਂ ਕਿ ਲੋਕਾਂ ਨੂੰ ਜਾਗਰੂਕਤਾ ਆਵੇ ਕਿ ਪੈਥੀ ਕੀ ਹੈਗੀ ਹੈ ਔਰ ਇਹਦੇ 'ਚ ਇਲਾਜ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਜਿਹੜੇ ਲੋਕ ਐਲੋਪੈਥੀ ਤੋਂ, ਹੋਰ ਕਿਸੇ ਸਿਸਟਮ ਤੋਂ ਅੱਕੇ ਹੋਏ ਨੇ, ਇਲਾਜ ਨਹੀਂ ਹੋਇਆ, ਤਾਂ ਇਸ ਪੈਥੀ ਦੇ ਵਿੱਚ ਉਹ ਆਪਣਾ ਸੋਚਦੇ ਕਿ ਸਾਡਾ ਇਲਾਜ ਹੋਊਗਾ। ਇਹ ਨਵੇਂ ਤਰੀਕੇ ਦੀ ਹੈ, ਬਿਨਾਂ ਦਵਾਈ ਤੋਂ ਟ੍ਰੀਟਮੈਂਟ ਕੀਤਾ ਜਾਂਦਾ ਹੈ। ਇਸ ਕਰਕੇ ਸਾਡੀ ਵੀ ਬੇਨਤੀ ਹੈ ਤਾਂ ਵੱਧ ਤੋਂ ਵੱਧ ਇਸ ਦਾ ਲਾਭ ਲਿੱਤਾ ਜਾਵੇ ਔਰ ਵੱਧ ਤੋਂ ਵੱਧ ਸਾਨੂੰ ਸਹਿਯੋਗ ਦਿੱਤਾ ਜਾਵੇ, ਅਗਰਵਾਲ ਸਭਾ ਨਾਲ ਜੁੜਿਆ ਜਾਵੇ। ਸਮਾਜ ਭਲਾਈ ਦੇ ਕੰਮਾਂ ਵਾਸਤੇ ਅਸੀਂ ਹਰ ਟਾਈਮ ਅੱਗੇ ਰਹਿਣੇ ਆ ਤੇ ਇਹੀ ਸਾਡੀ ਬੇਨਤੀ।
ਅਗਰਵਾਲ ਸਮਾਜ ਸਭਾ ਦੇ ਮੈਂਬਰ ਜੋ ਕਿ ਅਗਰਵਾਲ ਸਮਾਜ ਨੂੰ ਕੀ ਬੇਨ- ਅਪੀਲ ਕਰਨਗੇ ਵੀ?
ਅਗਰਵਾਲ ਸਮਾਜ ਇਹ ਜੀ, ਅਗਰਵਾਲ ਸਮਾਜ ਜਿਹੜਾ ਹੈ ਬੜਾ ਇੱਕ ਸਮਾਜ ਦੇ ਵਿੱਚ ਪ੍ਰਤਿਸ਼ਠਿਤ ਸਮਾਜ ਹੈ ਔਰ ਹਰ ਵੇਲੇ ਸਮਾਜ ਸੇਵਾ ਬਾਰੇ ਅੱਗੇ ਰਹਿੰਦਾ ਹੈ। ਕਿਤੇ ਵੀ ਕੋਈ ਦਾਨ ਦੇਣਾ ਹੋਵੇ, ਕਿਤੇ ਵੀ ਕੋਈ ਸੰਸਥਾ ਹੋਵੇ, ਕਦੇ ਪਿੱਛੇ ਨਹੀਂ ਹਟਦਾ। ਇਹ ਸੰਸਥਾ ਜਿਹੜੀ ਹੈਗੀ ਹੈ ਉਹਦੇ ਵਾਸਤੇ ਰੱਖਿਆ, ਕੋਈ ਕਿਸੇ ਨੂੰ ਭਾਈਚਾਰੇ ਵਿੱਚ ਕੋਈ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਹੱਲ ਕੀਤੀ ਜਾਵੇ। ਸ਼ਹਿਰ ਦੀ ਕੌਮ ਸਾਂਝੀ ਗੱਲ ਹੈ, ਉਹ ਵੀ ਕੀਤੀ ਜਾਊਗੀ ਤੇ ਬਾਕੀ ਕਿਸੇ ਦੀ ਜਿਹੋ ਜਿਹੀ ਜੋੜ ਜ਼ਰੂਰਤ ਹੋਵੇ, ਉਹ ਮਦਦ ਵੀ ਕੀਤੀ ਜਾਂਦੀ ਹੈ।